ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਪਿੰਡ ਰੁਪਾਣਾ ਵਿਖੇ ਸਕੂਲਾਂ ਵਿੱਚ ਲਗਾਏ ਗਏ ਮੁਫਤ ਸਲਾਹ ਕਾਨੂੰਨੀ ਜਾਣਕਾਰੀ ਕੈਂਪ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਅਧੀਨ ਆਉਂਦੇ ਪਿੰਡ ਰੁਪਾਣਾ ਵਿਖੇ ਅੱਜ ਪ੍ਰਾਈਵੇਟ ਦੋ ਸਕੂਲਾਂ ਵਿੱਚ ਭੁਪਿੰਦਰ ਸਿੰਘ ਸੇਖੋਂ ਦੇ ਸਹਿਯੋਗ ਨਾਲ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਲਗਾਏ ਗਏ ਮੁਫਤ ਸਲਾਹ ਕਾਨੂੰਨੀ ਜਾਣਕਾਰੀ ਕੈਂਪ। ਇਸ ਸੰਬੰਧੀ ਸਮਾਜ ਸੇਵੀ ਆਗੂ ਭੁਪਿੰਦਰ ਸਿੰਘ ਸੇਖੋਂ ਨੇ ਜਾਣਕਾਰੀ ਦਿੰਦਿਆਂ ਸਾਡੇ ਪੱਤਰਕਾਰ ਨੂੰ ਦੱਸਿਆ ਕਿ ਇਹਨਾਂ ਕੈਂਪਾਂ ਵਿੱਚ ਬੱਚਿਆਂ ਨੂੰ ਕਾਨੂੰਨੀ ਜਾਣਕਾਰੀ ਵੀ ਮਾਹਿਰ ਵਕੀਲਾਂ ਵੱਲੋਂ ਦਿੱਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਮਾਜ ਸੇਵੀ ਆਗੂ ਭੁਪਿੰਦਰ ਸਿੰਘ ਸੇਖੋਂ ਨੂੰ ਸਮਾਜ ਪ੍ਰਤੀ ਚੰਗੀਆਂ ਸੇਵਾਵਾਂ ਦੇਣ ਕਾਰਨ ਕਈ ਵਾਰ ਜ਼ਿਲ੍ਹੇ ਦੇ ਮਾਣਯੋਗ ਸੈਸ਼ਨ ਜੱਜ ਸਾਹਿਬਾਨਾਂ ਵੱਲੋਂ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਟੀਚਰਸ ਨੂੰ ਇਨਫੋਰਮ ਕਰਨਾ ਹੈ। ਹੁਣ ਮੈਂ ਆਉਣਾ ਹੈ DLSA ਦੇ ਰੋਲ ਦੇ ਉੱਪਰ। ਆਪਾਂ ਆਪਦੇ ਘਰ ਗੁਆਂਢ ਦੇ ਵਿੱਚ ਆਸ-ਪਾਸ 100 ਵਾਰੀ ਦੇਖਦੇ ਆਂ, ਕੀ ਦੇਖਦੇ ਆਂ ਜਾਂ ਗੱਲ ਸੁਣਦੇ ਆਂ ਵੀ ਉਹਨੇ ਆਪਦੀ ਘਰ ਵਾਲੀ ਦੇ ਉੱਪਰ ਹੱਥ ਚੱਕਿਆ ਜਾਂ ਸਹੁਰੇ ਨੇ, ਸੱਸ ਨੇ ਨੂੰਹ ਦੇ ਉੱਤੇ ਹੱਥ ਚੱਕਿਆ। ਇਹ ਆਪਾਂ ਗੱਲ ਸੁਣਦੇ ਹਾਂ ਕਿ ਨਹੀਂ ਸੁਣਦੇ? ਹੁਣ ਅੱਜ ਤੁਹਾਨੂੰ ਇਹ ਗੱਲ ਦੱਸਣ ਲੱਗਾ, ਜਦੋਂ ਅੱਜ ਤੋਂ ਬਾਅਦ ਕਦੇ ਵੀ ਇਹ ਗੱਲ ਸੁਣਨੀ ਹੈ, ਦੇਖਣੀ ਹੈ, ਤਾਂ ਉਹ ਜੋ ਵੀ ਲੇਡੀ ਹੈ ਜਿਹਦੇ ਨਾਲ ਇਹ ਗਲਤ ਹੋ ਰਿਹਾ ਹੈ, ਤੁਸੀਂ ਕੀ ਕਰਨਾ ਹੈ? ਤੁਸੀਂ ਜਾ ਕੇ ਉਹਨੂੰ ਇਨਫੋਰਮ ਕਰਨਾ ਹੈ। ਕੀ ਕਹਿਣਾ ਹੈ ਕਿ ਤੁਸੀਂ ਕੋਰਟ ਜਾਓ। ਇਹ ਦਿੱਕਤ ਨਹੀਂ ਆਉਂਦੀ ਕਿ ਤੁਸੀਂ ਅਮੀਰ ਹੋ, ਗਰੀਬ ਹੋ, ਇਹ ਦਿੱਕਤ ਨਹੀਂ ਆਉਂਦੀ ਕਿਉਂਕਿ ਤੁਹਾਡੇ ਪੈਸੇ ਨਹੀਂ ਲੱਗਣ ਵਾਲੇ। ਤੁਸੀਂ ਸਿਰਫ ਕੋਰਟ ਜਾਣਾ ਹੈ, ਇੱਕ ਕਦਮ ਚੱਕਣਾ ਹੈ ਤਾਂ ਕਿ ਤੁਹਾਡੇ ਨਾਲ ਤੁਹਾਡੀ ਸਹਾਇਤਾ ਹੋ ਸਕੇ। ਸਹਾਇਤਾ ਤੁਹਾਡੀ ਕਿਵੇਂ ਹੋਊਗੀ? ਜਿਹੜਾ ਉਹਨੂੰ ਵਕੀਲ ਮਿਲਣਾ, ਜਿਹੜਾ ਉਹਨੇ ਕੇਸ ਕਰਨਾ ਹੈ, ਉਹਨੇ ਮੁਫਤ 'ਚ ਕਰਨਾ। ਇਹ ਗੱਲ ਦਾ ਮੁੰਡੇ ਤੁਸੀਂ ਵੀ ਧਿਆਨ ਰੱਖਣਾ ਹੈ। ਆਪਦੇ ਆਸ-ਪਾਸ ਅਗਰ ਕੁਝ ਹੁੰਦਾ ਵੇਖਣਾ ਨਾ, ਤਾਂ ਇਹ ਨਹੀਂ ਕਹਿਣਾ ਵੀ ਇਹ ਤਾਂ ਹੁੰਦਾ ਹੀ ਰਹਿੰਦਾ। ਜੇ ਹੁੰਦਾ ਰਹਿੰਦਾ, ਇਹਦਾ ਮਤਲਬ ਇਹ ਨਹੀਂ ਵੀ ਉਹ ਸਹੀ ਹੈ, ਉਹ ਗਲਤ ਹੈ। ਤਾਂ ਉਹਨੂੰ ਤੁਸੀਂ ਪੁਆਇੰਟ ਆਊਟ ਕਰਨਾ ਹੈ, ਉਹਦੇ ਉੱਪਰ ਤੁਸੀਂ ਜ਼ਿਕਰ ਕਰਨਾ, ਉਹਦੀ ਗੱਲ ਕਰਨੀ ਹੈ। ਸਾਹਮਣੇ ਵਾਲੀ ਲੇਡੀ ਨੂੰ ਤੁਸੀਂ ਰਾਹ ਪਾਉਣਾ ਕਿ ਤੁਸੀਂ ਕੋਰਟ ਜਾਓ, ਤੁਸੀਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਕੋਲ ਜਾਓ, ਉੱਥੇ ਤੁਹਾਨੂੰ ਕਾਨੂੰਨੀ ਸਹਾਇਤਾ ਮਿਲੂਗੀ, ਉਹ ਵੀ ਫ੍ਰੀ ਆਫ ਕਾਸਟ ਮਿਲੂਗੀ। ਸਮਝ ਆਈ? ਕਿਸੇ ਬੱਚੇ ਨੂੰ ਕੋਈ ਡਾਊਟ?
ਠੀਕ ਹੈ, ਆਪਾਂ ਨੂੰ ਕੋਈ ਡਾਊਟ ਹੈ? ਅੱਜ ਤੋਂ ਬਾਅਦ ਕਿਸੇ ਦੇ ਮਾਰਕੁੱਟ ਹੁੰਦੀ ਵੇਖੋਗੇ ਤਾਂ ਕੀ ਕਰੋਗੇ? DLSA ਦੇ ਵਿੱਚ ਜਾਵਾਂਗੇ। Very good. ਹੋਰ ਕੁਝ ਬੱਚਿਓ, ਕੋਈ ਡਾਊਟ ਹੈਗਾ ਤਾਂ ਦੱਸੋ।
ਜੋ ਤੁਹਾਨੂੰ ਦਿੱਤੇ ਪੈਂਫਲੇਟ ਦਿੱਤੇ, ਇੱਥੇ ਟੋਲ ਫ੍ਰੀ ਨੰਬਰ ਹੈਗਾ, ਠੀਕ ਹੈ? ਘਰਦਿਆਂ ਨੂੰ ਜ਼ਰੂਰ ਦੱਸਣਾ।
ਅੱਛਾ, ਇੱਕ ਹੋਰ ਗੱਲ ਦੱਸੋ, ਕਈ ਵਾਰੀ ਘਰੇ ਗੱਲ ਹੁੰਦੀ ਹੋਊਗੀ ਵੀ ਯਾਰ ਅੱਜ ਬਿਜਲੀ ਦਾ ਬਿੱਲ ਬਹੁਤ ਆਇਆ ਐਤਕੀ, ਗਰਮੀਆਂ ਆ ਗਈਆਂ, ਬਿਜਲੀ ਦਾ ਬਿੱਲ ਬਹੁਤ ਆਇਆ। ਹੁੰਦੀ ਘਰੇ ਗੱਲ ਕਦੇ? ਆ ਵੇਖ, ਹੁੰਦੀ ਹੈ, ਹੁੰਦੀ ਹੈ। ਕਦੇ ਐ ਨਹੀਂ ਮਾਂ ਪਿਓ ਕਹਿੰਦੇ ਯਾਰ ਆਹ ਤਾਂ ਗਲਤ ਲੱਗ ਕੇ ਆ ਗਿਆ? ਕਹਿੰਦੇ ਆ ਨਾ ਵੀ ਇਹ ਜ਼ਿਆਦਾ ਲੱਗ ਕੇ ਆ ਗਿਆ, ਬਣਦਾ ਤਾਂ ਹੈ ਨਹੀਂ ਸੀ ਇੰਨਾ। ਕਹਿੰਦੇ ਕਿ ਨਹੀਂ ਘਰੇ? ਕਹਿੰਦੇ ਆ ਨਾ। ਉਹਨਾਂ ਸਿਚੁਏਸ਼ਨਾਂ ਦੇ ਵਿੱਚ ਵੀ ਤੁਸੀਂ DLSA ਆ ਸਕਦੇ ਹੋ ਆਪਦੀਆਂ ਤਕਲੀਫਾਂ ਲੈ ਕੇ, ਜੋ ਤੁਹਾਨੂੰ ਪ੍ਰੋਬਲਮ ਆਉਂਦੀ ਹੈ। ਤੁਹਾਡੇ ਜਿਹੜੇ ਬਿੱਲ ਦੇ ਸੁਧਾਰ ਹੈ, ਉਹ ਵੀ ਕੌਣ ਕਰੂਗਾ? DLSA ਕਰੂਗਾ। DLSA ਤੁਹਾਡੇ ਨਾਲ ਕਦਮ ਕਦਮ ਤੇ ਖੜਾ ਹੈ। ਉਹਦੇ ਰਿਲੇਸ਼ਨ ਦੇ ਵਿੱਚ ਹੋਰ ਜਿਹੜੀਆਂ ਸਕੀਮਾਂ ਉਹ ਤੁਹਾਡੇ ਪੈਂਫਲੇਟ ਦੇ ਉੱਪਰ ਹੈ। ਤੁਸੀਂ ਪੜ੍ਹੋ, ਆਪਦੇ ਘਰ ਦੇ ਵਿੱਚ ਆਸ-ਪਾਸ ਆਪਦੇ ਦੱਸੋ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਜਿਹੜਾ ਕਾਨੂੰਨ ਹੈ ਉਹ ਤੁਹਾਡੇ ਨਾਲ ਖੜਾ ਹੈ, ਨਿਆਂ ਤੁਹਾਡੇ ਨਾਲ ਖੜਾ ਹੈ। ਇਹ ਤਾਂ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਇੱਕ ਕਦਮ ਚੱਕੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ। ਠੀਕ ਹੈ ਬੱਚਿਓ? ਠੀਕ ਹੈ ਬੱਚਿਓ? ਵੈਰੀ ਗੁੱਡ। ਤਾੜੀ ਮਾਰੋ ਇੱਕ ਦੂਜੇ ਵਾਸਤੇ।